行った ਕੀ ਵੀਰ ਉਹ ਦੇਖੀਆ ਨੂੰ ਨਾਲਾ ਕਿਚਨ ਹੋ ਜਾਣਾ ਇਹ ਸਾਰੇ ਜਣੇ ਆ ਜਾਣੇ ਜੇਕਰ ਅਹਿਮ ਹੈ ਇਹਦੇ ਵਿੱਚ ਕੋਈ ਛਾਕਾ ਦੀ ਗੱਲ ਨਹੀਂ ਆਪਾਂ ਤੋਂ ਵਰਤਮਾਨ ਦੀ ਸਰਕਾਰ ਜਿਹੜੀ ਆਪਾਂ ਦੀ ਲਕੜੀਆ ਦੀ ਸਰਕਾਰ ਜਿਹੜੀ ਇਹ ਤੇ ਜਿਆਦਾ ਮਨਸੂਰੀ ਹੋਣੀ ਇਹ ਇਹਨਾਂ ਹਾਲਤ ਵਿੱਚ ਮੀਟਿੰਗ ਤੇ ਫੋਲਣ ਦੀ ਕਰਮਕਦਰੀ ਆ ਨਾ ਇਹਨੂੰ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਇਹ ਨੂੰ ਨੰਗ ਵੱਡੇ ਦਾ ਨਾ ਛੋਕੇ ਦਾ ਮਤਲਬ ਇਹ ਕੋਈ ਕੋਲਣ ਕਿ ਲਿਆਜ ਨਹੀਂ ਗਾ ਇਹ ਗੱਲ ਇਹ ਆ ਕਿ ਬਿਲਕੁਲ ਇਹ ਵਿੱਚ ਕੋਈ ਸ਼ੱਕ ਨਹੀਂ ਅੱਜ ਤੱਕ ਕਿਹੜੀ 당ਸਾਲ ਦੀ ਸਟਾਨ ਹੋ ਗਈ ਹੈ ਕਿ ਇਹ ਕਾਂਗਰਸ ਦੀ ਕਮਾਈ ਖਾ ਰਿਆ ਮੇਰੇ ਪਿੰਡ ਦੇ ਵਿੱਚ ਏਡੇ ਦੇ ਵਿੱਚ ਲਗਭਗ 70 ਤੋਂ 75 ਲੱਖ ਰੁਪਈਆ ਦਾ ਨਿਵਰਥਾ ਆਪਣੇ ਦਿੱਤਾ ਸੀਗਾ ਤੇ 15-20 ਲੱਖ ਰੁਪਈਆ ਸਾਡੇ ਖਾਮ ਲਾਡਾਂ ਵਾਲੇ ਪਿੰਡ ਵਿੱਚ ਸੀਗਾ ਉਹ ਸਾਰਾ ਹੀ ਕਰੋ ਜੋ ਵੀ ਵਿਖਾਂ ਹੋਇਆ ਹੋਇਆ ਪਰ ਇਹਨੇ ਵੀ ਇੱਕ ਦੱਖਾਂ ਨਹੀਂ ਕਦੇ ਕਿਸੇ ਨੂੰ ਦਿੱਤਾ ਤੇ ਗੱਲਿਆ ਵੀ ਇਹਦੇ ਕੋਈ ਇੱਕੋ ਹੀ ਚੀਜ਼ ਆ ਵੀ ਝੂਠ ਠੀਕੇ ਨਾਲ ਲੱਗਦੇ ਛੋ ਮੈਚ ਹੋਵੇ ਨਾ ਤੇ ਸਾਰੀਆਂ ਸਰਕਾਰਾਂ ਤੋਂ ਝੂਠ ਨੂੰ ਬੋਲਿਆ ਕਿ ਪਹਿਲੇ ਨੰਬਰ ਤੇ ਆ। ਮਤਲਬ ਵੀ ਇਹ ਨਹੀਂ ਇਦਾਂ ਨਹੀਂ ਦੇਖੋ ਖੁਮੇਦਾਰ ਬੰਦੇ ਆ ਕੋਈ ਬਾਜਵਾਜੀ ਹੁਣੇ ਕੋਲ ਦੇ ਕੋਈ ਐਸ ਕੋਈ ਮਤਲਬ ਇੱਜਤ ਨਹੀਂ ਕਿਸੇ ਨੂੰ ਬਿੱਕੂ ਕਿਸੇ ਨੂੰ ਯਾਰ ਤੂੰ ਭੇਵੀ ਤੇ ਨੂੰ ਦੁਨੀਆ ਦੇਖਦੀ ਆ ਵਰਲਡ ਦੀ ਦੁਨੀਆ ਦੇਖਦੀ ਤੂੰ ਆਪਣੀ ਬੋਲਣ ਦੀ ਕਰਮਤਾ ਜਿਹੜੀ ਸਹੀ ਰੱਖਣਾ ਮਤਲਬ ਕਹਿੰਦਾ ਸੀ ਇੰਨਾ ਡਾਉਣੀ ਹੋ ਗਿਆ ਵੀ ਬਸ ਮੈਂ ਜਿੱਦਾਂ ਇਹਦੀ ਆਦਤ ਸੀ ਵੀ ਕਦੀ ਪੱਗ ਬੰਨ੍ਹ ਲਈ ਕਦੀ ਲਾਲੇ ਕਦੀ ਮੋਟੇ ਤੇ ਰੱਖ ਲਈ ਉਹੋ ਹੀ ਕੰਮ ਇੱਦਾਂ ਦੇ ਮਤਲਬ ਜਾ ਕੇ ਵੀ ਕਰਦੇ ਆ ਤੇ ਇਸ ਕਰਕੇ ਕੱਲੇ ਆਂ ਵੀ ਕਈ ਲੋਕ ਕੰਮ ਨੂੰ ਨਹੀਂ ਦੇਖਦੇ ਉਹ ਇਕੱਲੇ ਜਾਂਦੇ ਨਹੀਂ ਨਹੀਂ ਅਸੀਂ ਤਾਂ ਭਗਵੰਤ ਦੇ ਮਾਨ ਦੇ ਨਾਲ ਹੀ ਰਹਿਣਾ ਹੈ ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕੰਮ ਦੇਖਿਆ ਜੇ ਜਿਹੜਾ ਬੰਦਾ ਕੰਮ ਕਰਦਾ ਨਾ ਉਹਦੇ ਨਾਲ ਬਿਲਕੁਲ ਟੱਟ ਕੇ ਖੜੇ ਹੋਵੋ ਉਹਦੇ ਨਾਲ ਪੈਰਾ ਦਿਓ ਕਿਉਂਕਿ ਅਸੀਂ ਇਸੇ ਕਰਕੇ ਹੀ ਕੰਮ ਬਾਕੀ ਜਿਹੜੀ ਗੱਲ ਨਸ਼ਿਆਂ ਦੀ ਨਸ਼ਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਰਹੀ ਜੇ ਅਸੀਂ ਅਧਿਕਾਰ ਦੇ ਮਤਲਬ ਪੁਲਿਸ ਤੇ ਵੀ ਗਈ ਤੇ ਬਾਅਦ ਪੁਲਿਸ ਦਾ ਵੀ ਨਹੀਂ ਆ ਇਹਨਾਂ ਦੇ ਜਿਹੜੇ ਲੀਡਰ ਆ ਨਾ ਉਹ ਐਸਾ ਕੋਈ ਨਹੀਂ ਤਾਂ ਜੇ ਮੋੜ ਰਿਐਕਸ਼ਨ ਆਈ ਤਾਂ ਕਿੱ데 ਲੜਨੀ ਆ ਉਹ ਤਰੇ ਟੰਗਾਣਾ ਪੁਲਿਸ ਸਮਾਂਗੇ ਫਸੀ ਬੈਠੀ ਆ ਇੱਕ ਤਾਂ ਅਸੀਂ ਪੁਲਿਸ ਨੂੰ ਦਵ ਕੇ ਪਿੱਛੇ ਪਿੰਡਾਂ 'ਚ ਲੱਛਾ ਵੇਖਦਾ ਹੁਣ ਆਵਰ ਇਹਨਾਂ ਦੀ ਜਿਆਦਾ ਆ ਤੇ ਕਹਿੰਦੇ ਪੁਲਿਸ ਨੂੰ ਕੌਣ ਕੁਛ ਨਹੀਂ ਦਿੰਦੇ ਕਿਹਨਾਂ ਮੇਰੇ ਫਰੈਂਡ ਦੋ ਦਿਨ ਚੋਰੀਆਂ ਹੋਈਆਂ ਬੜੇ ਗਰੀਬ ਬੰਦੇ ਹੁਣ ਕੋតាម ਲੋਕ ਛੇਵੇਂ ਦੁਕਾਨਾਂ ਬੰਦ ਕਰ ਦਿੱਤੀਆਂ 9 ਵਜੇ ਖੋਲਦੇ ਆ ਮਤਲਬ ਕਹਿੰਦਾ ਵੀ ਐਨੀ ਡੋਟੇ ਸਭ ਤੇ ਆ ਬਹੁਤ ਜਿਆਦਾ ਐਨੀ ਕਦੇ ਨਹੀਂ ਸੀ ਹੋਈ ਕ੍ਰਿਸ਼ ਕਰਕੇ ਮੇਰਾ ਸਾਰਾ ਬੇਟੀਕਰੂ ਲਾਮਬੰਦ ਰੋ। ਕੱਲ੍ਹ ਇਹ ਆਪੇ ਫੋਟੋਆਂ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਪਿੱਛੇ ਲੈਣਾ। ਹਰ ਕੰਮ ਵੀ ਮਹਾਰਾਜਾ ਰਣਜੀਤ ਸਿੰਘ ਵਰਗੇ ਕਰਕੇ ਦਿਖਾਓ। ਇਹ ਇਤਿਹਾਸ ਹੈ ਮਹਾਰਾਜਾ ਦੀ ਦਾ। 40 ਸਾਲ ਉਹਨਾਂ ਨੇ ਰਾਜ ਕੀਤਾ। ਪਰ 40 ਸਾਲਾਂ ਦੇ ਵਿੱਚ ਜੇ ਕੋਈ ਕਦੇ ਧੰਨ ਬਣ ਕੇ ਨਾ ਕਦੇ ਕੋਈ ਧੰਨਾ ਹੋਇਆ ਸੀ ਤੇ ਨਾ ਕਦੇ ਚੋਰੀ ਹੋਈ ਤਾਂ ਨਾ ਕਦੇ ਗਰੀਬ ਨੂੰ ਕੋਈ ਥਿੱਕਾਈ ਸੀ। ਕਿ ਆ ਤੇ ਉਹਨਾਂ ਦਾ ਮਤਲਬ ਸੀ ਆ ਮਾਦਾ ਦਾ ਜੰਜੀ ਸੰਗੀ ਕੋਈ ਅੱਖ ਸੀ ਜੋ ਫਲਖਰੀ ਚੀ ਉਹ ਇੱਕ ਅੱਖ ਨਹੀਂ ਦੇਖਦਾ ਇਹਨਾਂ ਦੇ ਅੱਠ ਅੱਖਾਂ ਵਾ ਹਰੇਕ ਟਾਈਮ ਤੇ ਉਹ ਅੱਖ ਖੋਲ ਲੈਂਦੇ ਆ ਉਹਦਾ ਦਾ ਮਤਲਬ ਦੱਸਣਾ ਕਿ ਇੱਕ ਅੱਖੇ ਉਹਨਾਂ ਦੇ ਸਮੇਂ ਤੇ ਕਾਇਮ ਤੁਸੀਂ ਆਤਮਾ ਨੂੰ ਮਜ਼ਬੂਤ ਕਰੋ ਆਪਾਂ ਨੂੰ ਕੰਮ ਦੀ ਕਦਰ ਕਰਨੀ ਚਾਹੀਦੀ ਜੇ ਨਾ ਇਹਨਾਂ ਵੀ ਇਹਾਂ ਜੀ ਬੂਰੇ ਆ ਵੀ ਭਗਵਾਨਾਂ ਦੇ ਵਿੱਚ ਆਪਾਂ ਦਾ ਪੂਰੇ ਪੰਜਾਬ ਦੇ ਅਜੇ ਤੀ ਹਮ ਪਾਰਟੀ ਨੇ 100 ਰੁਪਿਆ ਵੀ ਨਹੀਂ ਦਿੱਤਾ ਇੰਨੀ ਪਿੰਡਾਂ ਦੀ ਹਾਲਤ ਖਰਾਬ ਆ ਕਿ ਪ੍ਰਸ਼ਾਸਨਾਂ ਲੱਗਦੀਆਂ ਨੰਗਰ ਕਿਉਂਦਾ ਪੁਰੇ ਹਾਲਿਆ ਬੌਂਕੇ ਜੜੇ ਪਰ ਕੋਣ ਵਾਲਾ ਹੈ ਕੋਈ ਕੀ ਕੀਤਾ ਜਾਵੇ ਜੇ ਤਾਂ ਮਹਾਰਾਜ ਦੀ ਕਿਰਪਾ ਤੇ ਆਉਣ ਵਾਲੇ ਸਮੇਂ ਵਿੱਚ ਕੋਈ ਗੱਲ ਨਹੀਂ ਜਿੱਦਾਂ ਇਹ ਕਿੰਤਾ ਸਿੱਖ ਬਦਲਾ ਕਰਨਾ ਹੈ ਕਿ ਬਿਲਕੁਲ ਉਹ ਕਹਾ ਤੇ ਕਾਕਾ ਤੇਰਾ ਵੀ ਤੇ ਬਦਲਾ ਹੋਈ ਜਾਣਾ ਦੁਨੀਆ ਸਿਆਣੀ ਹੈ ਕਸਾਕ ਦੇ ਮਲਬੀਆਂ ਬਹਿਣਾ ਨੂੰ ਬੈਂਕਿੰਗ ਨੂੰ ਫਾਰਮੂ ਟੈਕਨੋ ਕੋਈ ਨਾ ਪਿੰਡਾਂ ਦਾ ਸੌਣਾ ਕਰਿਓ ਛੜਕਾਂ ਦੇਖੋ ਉੱਥੇ ਲੋਕਾਂ ਨੂੰ ਦੱਸੋ ਮੰਨ ਲੈ ਕਹਿੰਦਾ ਆਪਾਂ ਜਾਗਰਤੀ ਦਾ ਟਿਕਟ ਹੈ ਆਪਣਾ ਆਲਾ ਦੇਖੇ ਜਰਾ ਆ ਉਹ ਕੁਝ ਅੱਪਨ ਲੋਕਾਂ ਦੇ ਸ਼ਰਾਮ ਨੇ ਆਪਣੇ ਘੱਟ ਜਾਵੇ ਮੈਂ ਇੰਨੇ ਸਾਰਿਆਂ ਦਾ ਇਸ ਤਰ੍ਹਾਂ ਦੇ ਤੇ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ ਪਿੰਡਾਂ ਦੇ ਲੋਕ ਇਸ ਕੰਟੀਨੇ ਬੋਧੇਵ ਨੂੰ ਪਤਾ ਕਰਕੇ ਛੋਣ ਨਾ ਰਹਿ ਗੁਈ ਉਹ ਕਿ ਜਸਤੀ ਮੈਂ ਉਸ ਦਾ ਖੰਡਾ ਇਸ ਕਰਕੇ ਅੱਗੇ ਮੈਂ ਇੱਕ ਹੋਰ ਗੱਲ ਮੈਂ ਚਲੋ ਬੋਲੂਗਾ ਉਹਦੇ ਨਾਲ ਫੇਰ ਬੈਨ ਕਰ ਲੈਂਦੇ ਆ ਚਲੋ ਇਹਨਾਂ ਦੀ ਸਰਕਾਰ ਹਰ ਸਰਾਣੀ ਤੇ ਹੈ ਇਹ ਗੱਲ ਕਹਿੰਦੇ ਆ ਕਿ ਜਿਹੜਾ ਪੰਚਾਇਤ ਮੈਂਬਰ ਨਹੀਂ ਉਹ ਪਿੰਡਾਂ ਦੇ ਵਿੱਚ ਯਾਰ ਬੋਲ ਹੀ ਨਹੀਂ ਸਕਦਾ ਉਹਨਾਂ ਨੂੰ ਰੱਬ ਭੁਲਾਇਆ ਯਾਰ ਕਿਸੇ ਮੁਕੇ ਬਣਾਉਣ ਵਾਲੇ ਤਾਂ ਇਹੀ ਲੋਕ ਨੇ ਨਾ ਹਮਾ ਸ਼ੰਕਾ ਵੀ ਇੱਜਾਂ ਦੇ ਹਾਲਾਤ ਆ ਤੇ ਮੈਂ ਇਹ ਕਰਕੇ ਸਾਰੇ ਦੋਸਤਾਂ ਦਾ ਸਾਰੇ ਸਾਥੀਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਅਰ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਹਰ ਇੱਕ ਜ਼ਿਲ੍ਹਾ ਹੈ ਕਿ ਹੈੱਡਕ quartਰ ਐਸਡੀਐਮ ਐਡਵੋਕੇਟਰ ਤੇ ਜਿਹੜਾ ਹੈਗਾ ਧੰਨੇ ਲਾਏ ਜਾਦੇ ਹੈਗੇ ਸਾਰੇ ਜਾਣਦੇ ਹੈਗੇ ਕਿ ਜਦੋਂ ਤੋਂ ਪੰਜਾਬ ਵਿੱਚ ਜਿਹੜੀ ਆਪ ਸਰਕਾਰ ਬਣੀ ਹੈਗੀ ਆ ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਹੈਗਾ ਇਹਦਾ ਬੁਲੰਦੀਆਂ ਤੇ ਚੱਲਦਾ ਸੀ ਪਹਿਲਾਂ ਅੱਜ ਨੂੰ ਜਿਹੜਾ ਹੈਗਾ ਬਹੁਤ ਹੀ ਨਿਗਾਰਭਲ ਲੈ ਕੇ ਆਇਆ ਜੋ ਕਿ ਆਪ ਸਰਕਾਰ ਬਣੀ ਸੀਗੀ ਲੋਕਾਂ ਨੇ ਬੜੀ ਹਮ ਹਮਾ ਕੇ ਜਿਹੜੀਆਂ ਹੈਗੀਆਂ ਇਹ ਕਮੈਂਟ ਬਣਾਈ ਸੀਗੀ ਇਹਨਾਂ ਦੇ ਆਉਣ ਤੋਂ ਹੋਂਦੇ ਨਾਲ ਜਿਹੜਾ ਹੈਗਾ ਸਾਰੇ ਹੀ ਪੰਜਾਬ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਇਨਸਾਫ ਮਿਲੂਗਾ ਲੋਕਾਂ ਨੂੰ ਜਿਹੜੀ ਦਰਪੇਸ਼ ਮੁਸ਼ਕਲਾਂ ਹੈਗਾ ਉਹ ਤੋਂ ਛੁਟਕਾਰਾ ਮਿਲੂਗਾ ਤਾਂ ਦੇਖਣ ਵਿੱਚ ਆਇਆ ਹੈ ਕਿ ਅੱਜ ਲਗਭਗ ਮੇਰੇ ਕਰ ਸਾਲ ਬਾਅਦ ਹੀ ਲੋਕ ਕਹਨੇ ਲੱਗੇ ਸੀ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ ਅੱਜ ਜਿਹੜਾ ਹੈਗਾ ਕਿਤੇ ਵੀ ਆਪਾਂ ਪੰਜਾਬ ਦੇ ਕਿਸੇ ਵੀ ਕੋਰਨਰ ਚ ਜਾਈਏ ਪੰਜਾਬ ਦੇ ਕਿਸੇ ਵੀ ਅਸੀਂ ਬਰਗ ਨਾ ਗੱਲ ਕਰੀਏ ਉਹ ਜਿਹੜਾ ਹੈਗਾ ਇਹੀ ਮਹਿਸੂਸ ਕਰ ਰਿਹਾ ਹੈਗਾ ਕਿ ਅਸੀਂ ਇਸ ਪਾਰਟੀ ਵੱਲੋਂ ਠੱਗੇ ਗਏ ਹੈਗੇ ਕਿਉਂਕਿ ਇਹਨਾਂ ਨੇ ਝੂਠੇ ਲਾਰੇ ਲਾ ਕੇ ਜਿਹੜਾ ਹੈਗਾ ਤੇ ਪਾਵਰ ਵਿੱਚ ਆ ਕੇ ਅੱਜ ਜਿਹੜਾ ਹੈਗਾ ਉਹ ਜਿਹੜਾ ਤੰਗ ਜਿਹੜਾ ਹੈਗਾ ਸਾਰੇ ਪੰਜਾਬ ਵਾਸੀ ਭੁੱਖੇ ਨੇ ਦੇਖੀਏ ਦਫ਼ਤਰਾਂ ਵਿੱਚ ਜਿਹੜਾ ਹੈਗਾ ਲੁੱਟਸੁੱਟ ਹੈਗੀ ਹੈ ਇਸੇ ਪਾਸੇ ਕੋਈ ਸ਼ਹਿਰੀ ਹਲਕਾ ਹੋਵੇ ਉਹ ਪਿੰਡੂ ਹਲਕਾ ਹੈਗਾ ਕਿਤੇ ਵੀ ਕੋਈ ਤਰੱਕੀ ਦਾ ਨਹੀਂ ਹੈਗਾ ਜੇ ਫਗਵਾੜੇ ਦੀ ਗੱਲ ਕਰੀਏ ਤਾਂ ਫਗਵਾੜੇ ਵਿੱਚ ਦੇਖ ਲਓ ਨਾ ਪਿੰਡਾਂ ਵਿੱਚ ਨਾ ਸ਼ਹਿਰ ਵਿੱਚ ਅਰ ਕੱਲੇ ਕੈਸ਼ਵਰ ਜਿਹੜਾ ਹੈਗਾ ਉਹ ਵੀ ਲਾਉਣਾ ਜਿਹੜਾ ਹੈ ਇਹ ਸਰਕਾਰ ਦੇ ਹੱਥ ਵਿੱਚ ਨਹੀਂ ਹੈਗਾ ਉਹਨਾਂ ਵਿੱਚ ਪਾਵਰ ਨਹੀਂ ਹੈਗੀ ਇਸ ਕਰਕੇ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਲੋਕ ਜਿਹੜਾ ਹੈਗੇ ਇਸ ਸਰਕਾਰ ਔਖੇ ਔਖੇ ਜਿਹੜਾ ਹੈਗਾ ਸੜਕਾਂ ਦੇ ਉੱਤੇ ਆਏ ਨੇ ਕੱਲ ਦੇਖੇ ਤਾਂ ਆਪਾਂ ਦੋ ਦਿਨ ਪਹਿਲਾਂ ਜਿੱਥੇ ਇਹ ਸਰਕਾਰ ਜਿਹੜੀ ਹੈਗੀ ਆ ਥਰ ਪਾਸੇ ਫਜ਼ੂਲ ਖਰਚੀ ਕਰਦੀ ਹੈਗੀ ਆ ਉੱਥੇ ਅੱਜ ਦੇਖੀਏ ਤਾਂ ਜਿਹੜਾ ਹੈ ਜਾਰ ਕੱਲ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜਿੱਥੇ ਜਿਹੜੀ ਤੇਲ ਦੀਆਂ ਕੀਮਤਾਂ ਵਧਾਈਆਂ ਹੈਗੀਆਂ ਕਿਉਂਕਿ 95 ਪੈਸੇ ਜਿਹੜਾ ਹੈਗਾ ਉਹ ਪੈਟਰੋਲ ਤੇ 30 ਪੈਸੇ ਜਿਹੜਾ ਬਾਹਰ ਦਾ 30 ਪੈਸੇ ਜਿਹੜਾ ਡੀਜ਼ਲ ਜਿਹੜੀ ਦਿੱਤੇ ਕਿੰਨਾ ਵਧਾਏਗਾ ਗਿਆ ਔਰ ਨਾਲ ਹੀ ਪਤਾ ਲੱਗਿਆ ਕਿ 30 ਪੈਸੇ ਜਿਹੜਾ ਪਰ ਕਿਲੋਮੀਟਰ ਦੇ حساب ਨਾਲ ਜਿਹੜਾ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਗਿਆ ਅੱਜ ਜੇ ਦੇਖੋ ਦੇਖੀ ਤਾਂ ਜੋ ਸਾਰੇ ਹੀ ਪੰਜਾਬਸੀ ਜਿਹੜੇ ਪਹਿਲਾਂ ਹੀ ਇਹ ਬਹੁਤ ਹੀ ਮੁਸ਼ਕਲ ਸਮਾਂ ਗੁਜ਼ਾਰ ਰਹੇ ਨੇ ਕਿਉਂਕਿ ਅੱਜ ਕੱਲ੍ਹ ਦੇਖੀਏ ਹਰ ਪਾਸੇ ਮਹਿੰਗਾਈ ਮਹਿੰਗਾਈ ਹੈਗਾ ਇਹ ਜਿਹੜਾ ਇਹਨਾਂ ਨੇ ਸਰਕਾਰ ਨੇ ਰੇਟ ਵਧਾਏ ਆ ਇਦੇ ਨਾਲ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਲੋਕਾਂ ਤੇ ਜਿਜੀਲੀ ਸੋਸਾਇਟੀ ਲੋਕਾਂ ਤੇ ਜਿਹੜਾ ਹੈਗਾ ਬਹੁਤ ਹੀ ਭਾਰ ਪੈਣਾ ਹੈਗਾ ਕਿਉਂਕਿ ਲੋਕੀ ਪਹਿਲਾਂ ਹੀ ਬੇਰੋਜ਼ਗਾਰੀ ਹੈਗੀ ਆ ਰੁਜ਼ਗਾਰੀ ਬਹੁਤ ਜ਼ਿਆਦਾ ਹੈ ਇਸ ਕਰਕੇ ਲੋਕ ਘਮ ਜਿਹਾ ਹੈ ਬਹੁਤ ਹੀ ਮੁਸ਼ਕਲ ਸਮੇਂ ਵਿੱਚ ਜਿਹੜਾ ਹੈਗਾ ਇਹ ਭਾਰ ਪਾਇਆ ਗਿਆ ਹੈਗਾ ਔਰ ਇੱਕ ਵਰਗ ਹੈ ਕਿਉਂਕਿ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀਗੀ ਉਦੋਂ 7 ਕਿਲੋਵਟ ਤੱਕ ਜਿਹੜਾ 3 ਪੈਸੇ ਪਰ ਯੂਨਿਟ ਜਿਹੜਾ ਹੈਗਾ ਉਹ ਸਾਰਿਆਂ ਨੂੰ ਮਾਫ ਕਰ ਦਿੱਤਾ ਸੀ ਪਰ ਅੱਜ ਦੇਖੀਏ ਤਾਂ ਉਹ ਵੀ ਸਰਕਾਰ ਵੱਲੋਂ ਮਾਫ ਕਰਨਾ ਮਾਫ ਕਰਨ ਦੀ ကြਿਆ ਜਰਾ ਹੈਗਾ ਉਹ ਦੁਬਾਰਾ ਜਿਹੜਾ ਹੈਗਾ ਸਰਕਾਰ ਵੱਲੋਂ ਹੁਕਮ ਵਾਪਸ ਲੈ ਲਿਆ ਹੈਗੇ ਇਸ ਕਰਕੇ ਅੱਜ ਸਮੇਂ ਲੋਡ ਹੈਗੀ ਕਿਸ ਤਰ੍ਹਾਂ ਹੈਗਾ ਇਹ ਸਰਕਾਰ ਦੇ ਖਿਲਾਫ ਆਵਾਜ਼ بلند ਕਰੀਏ ਅੱਜ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੱਪ ਉਸ ਜਗ੍ਹਾ ਤੇ ਜਿਹੜਾ ਹੈਗਾ 286 ਜਿਹੜੇ ਤਾਂ ਜੋ ਸਰਕਾਰ ਨੂੰ ਦੱਸਿਆ ਜਾ ਸਕੇ ਕਿ ਇਹ ਜਿਹੜੀ ਸਰਕਾਰ ਜੀ ਹੈ ਸ਼ਖਦੀ ਨਾ ਦੇ ਸੀਐਮ ਸਾਹਿਬ ਹੈਗੇ ਬੇਸ਼ੱਕ ਦੇ ਮੰਤਰੀ ਸਾਹਿਬਾਨ ਹੈਗੇ ਉਹ ਹਵਾ ਚ ਤੁਰੇ ਫਿਰਦੇ ਨੇ ਹਵਾ ਚ ਗੱਲਾਂ ਕਰਦੇ ਨੇ ਇਸ ਕਰਕੇ ਅੱਜ ਜਿਹੜਾ ਲਗਾ ਇਹ ਕਰਨਾ ਸੀ ਜਿਹਨੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜਿੱਦਾਂ ਜੋ ਵੀ ਪੰਜਾਬ ਵਾਸੀਆਂ ਦੇ ਖਿਲਾਫ ਇਸ ਦਾ ਧੱਕਾ ਹੋਏਗਾ ਜਾਂ ਲੋਕੀ ਸੁਟਾਈਗੇ ਉਹਦੇ ਵਾਸਤੇ ਜਿਹੜੀ ਹੈਗੀ ਆ ਫਗਵਾੜਾ ਕਾਂਗਰਸ ਵੀ ਜਿਹੜੀ ਹੈਗੀ ਉਹ ਪਲੱਸ ਨਾਲ ਹੀ ਜਿਹੜਾ ਹੈਗਾ ਸਾਰੀ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਹੈਗੀ ਉਹ ਲਾਂਬਾ ਦਗੀ ਤੇ ਕੀਤੀ ਹੈਗੀ ਸੁਭਾਜ ਮੈਂ ਇਸ ਤਰਨੇ ਵਿੱਚ ਸਾਡੇ ਸਾਰੇ ਹੀ ਜਿੱਥੇ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਹੈਗੇ ਨੇ ਉੱਥੇ ਜਿਹੜਾ ਪਹਿਲਾ ਬਿੰਗ ਜਿਹੜਾ ਝੂਟ ਬਿੰਗ ਬਾਕੀ ਜਿਹੜਾ ਪੀਸੀ ਬਿੰਗ ਹੈਗਾ ਉਹ ਬਾਕੀ ਜਿਹੜਾ ਬਿੰਗ ਹੈਗਾ ਉਹ ਵੀ ਸਾਰੇ ਜਿਹੜੇ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਆ ਰਹੇ ਨੇ ਧੰਨਵਾਦ ਜੈ